ਦਿੱਲੀ ਬਣਿਆ ਪਹਿਲਾ ਸੂਬਾ ਜਿੱਥੇ ਮੁੱਖ ਮੰਤਰੀ ਤੇ ਸ਼ਰਾਬ ਤੇ ਦਵਾਈ ਘੁਟਾਲੇ ਦੇ ਲੱਗੇ ਆਰੋਪ। ED ਦੇ ਸੰਮਣ ਬਣ ਗਏ ਕੇਜਰੀਵਾਲ ਲਈ ਤੋਪ। ਹੁਣ ਕਿਉਂ ਲੁਕ ਰਿਹਾ ਕੇਜਰੀਵਾਲ? ਕੇਜਰੀਵਾਲ ਉਹੀ ਕੇਜਰੀਵਾਲ ਹੈ ਜੋ ਦੋ ਹਜ਼ਾਰ ਤੇਰਾਂ ਤੇ ਚੌਦਾਂ 'ਚ ਕਹਿੰਦਾ ਸੀ ਕਿ ਕੋਈ ਵੀ ਕੰਪਨੀ ਜਾਂ ਸਰਕਾਰ ਗਲਤ ਕੰਮ ਕਰ ਰਹੀ ਹੈ ਤਾਂ ਉਸ ਵਿੱਚ ਖੋਜ ਕਰਨਾ ਕੋਈ ਮੁਸ਼ਕਲ ਨਹੀਂ ਹੈ ਅਤੇ ਇਸ ਲਈ ਅਸੀਂ ਇਹੋ ਜਿਹੇ ਕਾਨੂੰਨ ਲਿਆਵਾਂਗੇ ਜਿਸ ਨਾਲ ਕਿਸੇ ਵੀ ਨੇਤਾ ਲੀਡਰ ਨੂੰ ਇਸ ਤਰ੍ਹਾਂ ਦੇ ਕੇਸ 'ਚ ਜੇਲ੍ਹ ਭੇਜ ਸਕਦੇ ਹਾਂ। ਪਰ ਕਮਾਲ ਦੀ ਗੱਲ ਇਹ ਦੇਖ ਲਓ ਕਿ ਦਸ ਸਾਲ ਬਾਅਦ ਸ਼ਰਾਬ ਕੰਪਨੀਆਂ ਨੇ ਉਸੇ ਕੇਜਰੀਵਾਲ ਦੀ ਸਰਕਾਰ ਕੋਲੋਂ ਆਪਣੀ ਪਸੰਦ ਦੀ ਪਾਲਿਸੀ ਬਣਾਈ ਤੇ ਆਪ ਲੀਡਰਾਂ ਨੇ ਖੁੱਲੇ ਪੈਸੇ ਕਮਾਏ। ਹੁਣ ED ਇਹਨਾਂ ਨੂੰ ਬੁਲਾ ਰਹੀ ਹੈ ਤਾਂ ਕੇਜਰੀਵਾਲ ਡਰ ਗਿਆ ਤੇ ਵੀਡੀਓ ਪਾ ਕੇ ED ਤੇ ਭਾਜਪਾ ਸਰਕਾਰ ਤੇ ਇਲਜ਼ਾਮ ਲਗਾਉਂਦਾ ਦਿਖਾਈ ਦਿੱਤਾ ਕਿ ਮੈਂ ਬੇਗੁਨਾਹ, ED ਮੈਨੂੰ ਜਾਣ ਕੇ ਨੋਟਿਸ ਕਰ ਰਹੀ ਹੈ ਪਰ ਮੈਂ ਨਹੀਂ ਜਾਊਂਗਾ, ED ਦੇ ਦਫ਼ਤਰ ਮੈਨੂੰ ਅਰੈਸਟ ਕਰ ਲੈਣਗੇ। ਤਾਂ ਹੁਣ ਇਸ ਡਰ ਦਾ ਕੀ ਮਤਲਬ ਸਮਝੀਏ? ਜੇਕਰ ਸੱਚਾ ਏ ਤਾਂ ਜਾਣਾ ਚਾਹੀਦਾ ਹੈ, ਜੇਕਰ ਝੂਠਾ ਏ ਤਾਂ ਉਸੇ ਨੂੰ ਡਰ ਲੱਗਦਾ ਹੈ। ਹੁਣ ਇਹ ਦੱਸੋ ਕਿ ਭਗਤ ਸਿੰਘ ਦੇ ਵਿਚਾਰਾਂ ਤੇ ਚੱਲਣ ਵਾਲੇ ਤੇ ਇਨਕਲਾਬ ਦਾ ਨਾਅਰਾ ਦੇਣ ਵਾਲੀ ਪਾਰਟੀ ਦੇ ਮੁਖੀਏ ਨੂੰ ਇੰਨਾ ਡਰ ਕਿਉਂ ਸਤਾ ਰਿਹਾ ਹੈ? ED ਕੋਲ ਜਾਵੇ ਤੇ ਆਪਣੇ ਬੇਗੁਨਾਹ ਹੋਣ ਦੇ ਸਬੂਤ ਪੇਸ਼ ਕਰੇ, ਜੇਕਰ ਹੋਣਗੇ ਤਾਂ ਹੀ ਪੇਸ਼ ਕਰਨਗੇ। ਪਹਿਲਾਂ ਹੀ ਇਸੇ ਸ਼ਰਾਬ ਦੇ ਘੁਟਾਲੇ 'ਚ ਕਈ ਆਪ ਦੇ ਲੀਡਰ ਅੰਦਰ ਨੇ, ਇੱਕ ਉਪ ਮੁੱਖ ਮੰਤਰੀ, ਸਿੱਖਿਆ ਮੰਤਰੀ ਤੇ ਹੋਰ ਨਿੱਕ ਸੁੱਕ ਇੱਕ ਸਾਂਸਦ ਨਾਲ ਹੈ। ਜੇਕਰ ਕੋਈ ਘੁਟਾਲਾ ਨਹੀਂ ਕੀਤਾ ਤਾਂ ਫਿਰ ਕੋਰਟ ਇਹਨਾਂ ਨੂੰ ਜ਼ਮਾਨਤ ਕਿਉਂ ਨਹੀਂ ਦੇ ਰਹੀ? ਜਾਂ ਇਹ ਵੀ ਕਹਿ ਦਈਏ ਕਿ ਚਾਲੀ ਕਰੋੜ ਦਾ ਮਹਿਲ ਜਿਹੜਾ ਕੇਜਰੀਵਾਲ ਨੇ ਖੜਾ ਕੀਤਾ ਹੈ ਉਹ ਫਿਰ ਕਿਵੇਂ ਪੈ ਗਿਆ? ਇਮਾਨਦਾਰੀ ਨਾਲ ਚੱਲਣ ਵਾਲੇ ਕਿਵੇਂ ਕਰੋੜਾਂ ਦੇ ਮਾਲਕ ਬਣ ਗਏ ਤੇ ਵਿਆਹਾਂ ਤੇ ਕਰੋੜਾਂ ਖਰਚਦੇ ਨੇ? ਜਿਹੜੇ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲੈਣੀ, ਹੁਣ ਪਚਵੰਜਾ ਸੱਠ ਗੱਡੀਆਂ ਦਾ ਕਾਫਲਾ ਲੈ ਕੇ ਤੁਰਦੇ ਨੇ। ਆਪਣੇ ਆਪ ਨੂੰ ਆਮ ਆਦਮੀ ਕਹਿਣ ਵਾਲੇ ਹੁਣ ਜਮਾ ਖਾਸ ਬਣੀ ਬੈਠੇ ਨੇ, ਪਰ ਜਿਹੜੇ ਆਮ ਹੈ ਉਹੀ ਕਿਉਂ ਬਦਨਾਮ ਹੈ? ਤੁਸੀਂ ਉੱਤਰ ਲੱਭ ਲਓ, ਤੁਹਾਨੂੰ ਖੁਦ ਹੀ ਪਤਾ ਲੱਗ ਜਾਣਾ।